ਇਹਦਾ ਹੁਣ ਕੀ ਕਰਦੀ ਹੈ, ਕੱਟਦੀ ਹੈ? ਚੱਲ ਕੱਟ ਲਾ, ਖਾ ਲਾਂਗੇ।
ਮੰਮੀ, ਐ ਥੋੜੀ ਖਾਣਾ।
ਤੇ ਹੋਰ ਕਿਵੇਂ ਖਾਣਾ ਇਹ?
ਮੈਂ ਸਬਜ਼ੀ ਬਣਾਉਣ ਲੱਗੀ ਇਹਦੀ।
ਸਬਜ਼ੀ ਇਹਦੀ?
ਹੋਰ, ਤਰਬੂਜ ਦੀ।
ਲੈ, ਇਹਦੀ ਸਬਜ਼ੀ ਭਾਈ ਤੇਰੇ ਡੈਡੀ ਨੇ ਨਹੀਂ ਖਾਣੀ ਹੈਗੀ।
ਨਹੀਂ ਮੰਮੀ, ਮੇਰੀ ਗੱਲ ਸੁਣੋ, ਅੱਜ ਮੈਂ ਸਬਜ਼ੀ ਬਣਾਉਣੀ ਆ, ਜੇ ਨਾ ਸਵਾਦ ਲੱਗੀ ਨਾ, ਮੈਂ ਹੋਰ ਸਬਜ਼ੀ ਬਣਾ ਦੂੰਗੀ, ਪਰ ਸਬਜ਼ੀ ਬਹੁਤ ਸਵਾਦ ਬਣਦੀ ਹੈ ਤੇ ਤੁਸੀਂ ਤਾਂ ਰੋਜ਼ ਕਿਹਾ ਕਰੋਗੇ ਵੀ ਜੂਸ ਨਾ ਕੱਢ, ਸਬਜ਼ੀ ਬਣਾ ਲੈ।
ਮੈਨੂੰ ਤਾਂ ਲੱਗਦਾ ਨਹੀਂ ਇਹ ਸਬਜ਼ੀ ਸਵਾਦ ਬਣੂਗੀ।
ਸਵਾਦ ਬਣੂਗੀ, ਤੁਸੀਂ ਦੇਖੀ ਜਾਇਓ, ਬਹੁਤ ਸਵਾਦ ਬਣੂਗੀ।
ਚਲ ਬਣਾ ਲਾ, ਦੇਖੀ ਜਾਊ ਫਿਰ।
ਜਿਹੜਾ ਆਹ ਇਹਦਾ ਆਪਾਂ ਕੱਢਾਂਗੇ ਜੂਸ ਤੇ ਜਿਹੜੇ ਛਿਲਕੇ ਇਹਦੀ ਬਣਾਵਾਂਗੇ ਆਪਾਂ ਸਬਜ਼ੀ। ਉਹ ਕਹਿੰਦੇ ਨੇ ਨਾ, ਇੱਕ ਵਾਰ 'ਚ ਦੋ ਕੰਮ ਹੋ ਜਾਣਗੇ, ਤੇ ਉਹ ਤਾਂ ਕਰਕੇ ਆਪਾਂ ਦੋ ਕੰਮ ਕਰਨ ਨਾਲ ਤਾਂ ਤਾਕਤ ਆਊਗੀ, ਨਾਲ ਸਬਜ਼ੀ ਬਣ ਜੂਗੀ।
ਛਿਲਕਿਆਂ ਦੀ ਸਬਜ਼ੀ ਬਣਾਏਂਗੀ?
ਹਾਂ, ਛਿਲਕਿਆਂ ਦੀ ਸਬਜ਼ੀ ਇਹਨਾਂ ਦੀ।
ਦੇਖ ਲੈ ਭਾਈ ਬਣਾ ਕੇ, ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਸਬਜ਼ੀ ਬਣੂ ਚੱਜ ਦੀ।
ਨਾ ਨਾ, ਬਹੁਤ ਸਵਾਦ ਸਬਜ਼ੀ ਬਣਦੀ ਹੈ, ਤੁਸੀਂ ਦੇਖੀ ਜਾਇਓ, ਤੁਸੀਂ ਤਾਂ ਖੁਦ ਕਹੋਗੇ ਵੀ ਅੱਜ ਸਬਜ਼ੀ ਤਰਬੂਜ ਦੀ ਬਣਾ ਲੈ, ਤਰਬੂਜ ਸਬਜ਼ੀ ਬਣਾ ਲੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਲੈ ਕੇ ਆਏ ਹਾਂ। ਸਬਜ਼ੀ ਆਪਾਂ ਬਣਾਵਾਂਗੇ ਤਰਬੂਜ ਦੀ, ਤਰਬੂਜ ਦੇ ਛਿਲਕਿਆਂ ਦੀ, ਮਤਲਬ ਕਿ ਤਰਬੂਜ ਨੂੰ ਆਪਾਂ ਦੇਖੋ ਛਿੱਲ ਲਿਆ, ਕੱਢ ਲਿਆ ਤੇ ਤਰਬੂਜ ਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਇਹਦਾ ਕੱਢਾਂਗੇ ਆਪਾਂ ਜੂਸ, ਇਹ ਵੀ ਕੰਮ ਆਊਗਾ, ਪਰ ਪਹਿਲਾਂ ਕੇਰਾਂ ਆਪਾਂ ਇਹਦੇ ਜਿਹੜੇ ਛਿਲਕੇ ਆ, ਇਹਨੂੰ ਆਪਾਂ ਛਿੱਲ ਲਾਂਗੇ ਇਸ ਤਰ੍ਹਾਂ। ਛਿੱਲ ਕੇ ਆਹ ਜਿਹੜੇ ਸਾਈਡਾਂ ਨੇ ਲਾਲ, ਉਹ ਨੀਚੇ ਵਾਲੀ ਸਾਈਡ ਹੈ, ਇਹ ਸਾਰੀ ਆਪਾਂ ਉਤਾਰ ਦਾਂਗੇ। ਇਹ ਨਹੀਂ ਆਪਾਂ ਨੂੰ ਚਾਹੀਦੀ, ਆਪਾਂ ਨੂੰ ਸਿਰਫ ਇਹ ਵਾਲਾ ਪਾਰਟ ਚਾਹੀਦਾ। ਤੇ ਇਹਦੀ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਤੇ ਇਹਨੂੰ ਸਾਰੇ ਨੂੰ ਆਪਾਂ ਛਿੱਲ ਕੇ ਕੱਟ ਲਾਂਗੇ। ਲਓ ਜੀ, ਸਾਰੇ ਤਰਬੂਜਾਂ ਨੂੰ ਮੈਂ ਛਿੱਲ ਲਿਆ। ਛਿੱਲ ਕੇ ਇਹਦੇ ਦੇਖੋ ਪੀਸ ਕੱਟ ਲਏ, ਛੋਟੇ ਛੋਟੇ ਪੀਸ ਕੱਟ ਲਏ। ਤੇ ਇਹਨੂੰ ਆਪਾਂ ਹੁਣ ਬਣਾਵਾਂਗੇ ਸਬਜ਼ੀ। ਲਓ ਜੀ, ਸਬਜ਼ੀ ਬਣਾਉਣੀ ਆਪਾਂ ਸਟਾਰਟ ਕਰਦੇ ਹਾਂ। ਆਪਾਂ ਪਾਵਾਂਗੇ, ਤੁਸੀਂ ਦੇਸੀ ਘਿਓ 'ਚ ਬਣਾ ਸਕਦੇ ਹੋ, ਸਰੋਂ ਦੇ 'ਚ ਵੀ ਤੇ ਰਿਫਾਈਨਡ 'ਚ ਵੀ, ਉਹ ਤੁਹਾਡੀ ਮਰਜ਼ੀ ਆ। ਆਪਾਂ 1.5 ਕੁ ਕੜਛੀ ਘਿਓ ਦੀ ਪਾਵਾਂਗੇ ਰਿਫਾਈਨਡ ਦੀ ਤੇ ਤੇਲ ਨੂੰ ਗਰਮ ਹੋਣ ਦੇਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਪਾਵਾਂਗੇ, ਤੇਲ ਆਪਣਾ ਗਰਮ ਹੋ ਚੁੱਕਿਆ, ਰਾਈ 1 ਚਮਚ, ਲਾਲ ਮਿਰਚਾਂ 1 ਚਮਚ, ਜੀਰਾ ਤੇ 1 ਚਮਚ ਸੌਂਫ, ਥੋੜ੍ਹੀ ਜਿਹੀ ਅੱਧੇ ਚਮਚ ਤੋਂ ਵੀ ਘੱਟ ਕਲੌਂਜੀ। ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਐਵੇਂ। ਇਹਦੇ ਨਾਲ ਸੌਂਫ ਵਗੈਰਾ ਸਾਰੀ ਚੀਜ਼ਾਂ ਪਾਉਣ ਨਾਲ ਨਾ, ਸੌਂਫ ਔਰ ਰਾਈ, ਇਹਦੇ ਨਾਲ ਥੋੜ੍ਹਾ ਜਿਹਾ ਫਲੇਵਰ ਬਹੁਤ ਵਧੀਆ ਹੁੰਦਾ ਹੈ ਤੇ ਆਪਣੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਲਓ ਜੀ, ਇਸ ਤਰ੍ਹਾਂ ਰਾਈ ਵਗੈਰਾ ਸਾਰਾ ਸੇਕ ਲੱਗ ਗਿਆ। ਹੁਣ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਤੇ ਅਦਰਕ, ਇਹਨਾਂ ਨੂੰ ਪਕਾਵਾਂਗੇ।
ਇਹਨਾਂ ਨੂੰ ਪਕਾਉਣ ਤੋਂ ਬਾਅਦ ਹਰੀਆਂ ਮਿਰਚਾਂ ਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ, ਕੇਰਾਂ ਹਲਕਾ ਜਿਹਾ ਸੇਕ ਫਰਾਈ ਕਰਾਂਗੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ, ਹਲਕਾ ਗੋਲਡਨ ਬਰਾਊਨ ਜਿਹਾ ਕਰਾਂਗੇ। ਲਓ ਜੀ, ਹਰੀਆਂ ਮਿਰਚਾਂ, ਅਦਰਕ ਤੇ ਪਿਆਜ਼ ਸਾਰਾ ਚੀਜ਼ਾਂ ਭੁੱਜ ਚੁੱਕੀਆਂ ਦੇਖੋ। ਤੇ ਹੁਣ ਆਪਾਂ ਇਹ 'ਚ ਜਿਹੜੇ ਤਰਬੂਜ ਕਟਿੰਗ ਕਰੀ ਸੀ, ਇਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਇਹਨਾਂ ਨੂੰ ਮਿਕਸ ਕਰਾਂਗੇ। ਆਪਾਂ ਢੱਕਣਾ ਨਹੀਂ ਹੈਗਾ, ਇਹਨਾਂ ਨੂੰ ਖੁੱਲੇ 'ਚ ਐਵੇਂ ਪਕਾਵਾਂਗੇ। ਲਓ ਜੀ, ਦੇਖੋ ਤਰਬੂਜ ਫਰਾਈ ਹੋ ਗਿਆ ਕਿੰਨਾ ਵਧੀਆ। ਤੇ ਆਪਾਂ ਇਹ 'ਚ ਪਾਵਾਂਗੇ ਟਮਾਟਰ। ਟਮਾਟਰ ਨੂੰ ਪੀਸ ਲਿਆ ਸੀ ਇਹਨੂੰ। ਟਮਾਟਰ ਨੂੰ ਪਾ ਕੇ ਫਿਰ ਆਪਾਂ ਟਮਾਟਰ ਨੂੰ ਵੀ ਭੁੰਨਾਂਗੇ ਇਹਦੇ ਨਾਲ ਹੀ। ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ। ਲਓ ਜੀ, ਟਮਾਟਰ ਵੀ ਭੁੱਜ ਚੁੱਕਿਆ। ਹੁਣ ਆਪਾਂ ਪਾਵਾਂਗੇ ਇਹ 'ਚ ਨਮਕ, ਮਿਰਚ, ਹਲਦੀ 1 ਚਮਚ, ਨਮਕ 1.5 ਚਮਚ। ਹਰੀਆਂ ਮਿਰਚਾਂ ਪਾਈਆਂ ਨੇ, ਇਸ ਕਰਕੇ ਲਾਲ ਮਿਰਚਾਂ ਜਿਹੜੀਆਂ ਆਪਾਂ 1 ਚਮਚ ਹੀ ਪਾਵਾਂਗੇ। ਤੇ ਉਸ ਤੋਂ ਬਾਅਦ ਪਾਵਾਂਗੇ ਆਪਾਂ 1 ਚਮਚ ਆਪਾਂ ਕਲਰ ਲਈ ਦੇਗੀ ਮਿਰਚ। ਤੁਸੀਂ ਇਹ 'ਚ ਗਰਮ ਮਸਾਲਾ ਵੀ ਪਾ ਸਕਦੇ ਹੋ ਤੇ ਆਮਚੂਰ ਪਾਊਡਰ ਵੀ ਪਾ ਸਕਦੇ ਹੋ। ਤੇ ਇਹ 'ਚ ਆਪਾਂ ਹੁਣ ਜੇ ਤੁਸੀਂ ਆਮਚੂਰ ਪਾਊਡਰ ਪਾਉਂਦੇ ਹੋ ਤਾਂ ਤੁਸੀਂ ਨਿੰਬੂ ਨਾ ਪਾਇਓ। ਜੇ ਇਹ 'ਚ ਨਿੰਬੂ, ਆਮਚੂਰ ਪਾਊਡਰ ਨਹੀਂ ਪਾਉਣਾ ਤਾਂ ਤੁਸੀਂ ਇਹ 'ਚ ਨਿੰਬੂ ਵੀ ਨਿਚੋੜ ਸਕਦੇ ਹੋ। ਤੇ ਆਪਾਂ ਹੁਣ ਇਹ 'ਚ ਅੱਧਾ ਨਿੰਬੂ ਨਿਚੋੜਾਂਗੇ, ਖੱਟੀ ਮਿੱਠੀ ਜਿਹੀ ਸਬਜ਼ੀ ਬਣਾਵਾਂਗੇ। ਕਈਆਂ ਨੂੰ ਸੁੱਕੀ ਸਬਜ਼ੀ ਪਸੰਦ ਹੁੰਦੀ ਹੈ ਪੂਰੀ ਵਗੈਰਾ ਨਾਲ, ਤੇ ਸੁੱਕੀ ਵੀ ਇਸ ਤਰ੍ਹਾਂ ਬਣਾ ਕੇ ਤਿਆਰ ਮਤਲਬ ਕਿ ਖਾ ਸਕਦੇ ਆ। ਜੇ ਕਈਆਂ ਨੇ ਗ੍ਰੇਵੀ ਵਾਲੀ ਸਬਜ਼ੀ ਖਾਣੀ ਹੈ ਤੇ ਜਦੋਂ ਮਸਾਲਾ ਹੈ ਭੁੱਜ ਗਿਆ ਤੇ ਥੋੜਾ ਜਿਹਾ ਪਾਣੀ ਪਾ ਦੇਵੇ, ਜ਼ਿਆਦਾ ਨਹੀਂ, ਪਾਣੀ ਪਾ ਦੇਵੇ। ਤੇ ਪਾਣੀ ਪਾਉਣ ਤੋਂ ਪਹਿਲਾਂ ਆਪਾਂ ਪਾਵਾਂਗੇ ਜੂਸ। ਜ਼ਿਆਦਾ ਜੂਸ ਨਹੀਂ ਪਾਵਾਂਗੇ, ਥੋੜਾ ਜਿਹਾ ਜੂਸ ਪਾਵਾਂਗੇ ਤਾਂ ਕਿ ਥੋੜਾ ਜਿਹਾ ਮਿੱਠਾ ਵੀ ਫਲੇਵਰ, ਜੂਸ ਦਾ ਫਲੇਵਰ ਵੀ ਆਵੇ, ਕਿਉਂਕਿ ਜਿਹੜਾ ਤਰਬੂਜ ਹੁੰਦਾ, ਜਿਹੜਾ ਤਰਬੂਜ ਦੇ ਅੰਦਰਲਾ ਪਾਰਟ ਹੁੰਦਾ, ਉਹ ਹੀ ਮਿੱਠਾ ਹੁੰਦਾ, ਬਾਹਰਲਾ ਪਾਰਟ ਮਿੱਠਾ ਨਹੀਂ ਹੁੰਦਾ, ਕੌੜਾ ਜਿਹਾ ਹੁੰਦਾ। ਇਸ ਕਰਕੇ ਆਪਾਂ ਤਰਬੂਜ ਦਾ ਜੂਸ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜੂਸ ਪਾ ਕੇ।
ਲੋ ਜੀ, ਵੈਸੇ ਸਬਜ਼ੀ ਬਿਲਕੁਲ ਤਿਆਰ ਹੈ, ਪਰ ਸਾਡੇ ਥੋੜ੍ਹੀ ਜਿਹੀ ਤਰੀ ਵਾਲੀ ਸਬਜ਼ੀ ਹੈ, ਗ੍ਰੇਵੀ ਵਾਲੀ ਸਬਜ਼ੀ ਖਾਣਾ ਪਸੰਦ ਕਰਦੇ ਨੇ। ਅਗਰ ਤੁਸੀਂ ਇਸ ਤਰ੍ਹਾਂ ਖਾਣਾ ਪਸੰਦ ਕਰਦੇ ਤਾਂ ਤੁਸੀਂ ਇਸ ਤਰ੍ਹਾਂ ਬਣਾ ਕੇ ਰੱਖ ਸਕਦੇ ਹੋ। ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਹੁਣ ਜੂਸ, ਮਸਾਲਾ ਸਭ ਕੁਝ ਪੱਕ ਚੁੱਕਿਆ ਤੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਪਾਣੀ ਪਾ ਕੇ ਫਿਰ ਪਕਾਵਾਂਗੇ ਤਾਂ ਕਿ ਥੋੜ੍ਹੀ ਜਿਹੀ ਗ੍ਰੇਵੀ ਵੀ ਹੋਵੇ ਤੇ ਆਪਣੀ ਬਿਲਕੁਲ ਸਬਜ਼ੀ ਬਿਲਕੁਲ ਤਿਆਰ ਹੋ ਜਾਏਗੀ। ਆਪਾਂ 2 ਮਿੰਟ ਇਹਨੂੰ ਢੱਕ ਦਾਂਗੇ ਹੁਣ। ਲੋ ਜੀ, ਜਿੰਨਾ ਟਾਈਮ ਆਪਣੀ ਸਬਜ਼ੀ ਬਣਦੀ ਹੈ, ਓਨਾ ਟਾਈਮ ਆਪਣਾ ਜੂਸ ਵੀ ਦੇਖੋ, ਆਪਾਂ ਬਰਫ਼ ਪਾ ਲਈ ਸੀ ਤੇ ਜੂਸ ਵੀ ਠੰਡਾ ਹੋ ਚੁੱਕਿਆ। ਥੋੜ੍ਹਾ ਜਿਹਾ ਮੈਂ ਕਾਲਾ ਨਮਕ ਪਾ ਲਿਆ। ਇੱਕ ਕੰਮ, ਇੱਕ ਤੀਰ ਨਾਲ ਦੋ ਨਿਸ਼ਾਨੇ, ਨਾਲ ਤਾਂ ਆਪਣੀ ਸਬਜ਼ੀ ਬਣ ਗਈ ਤੇ ਨਾਲੇ ਆਪਾਂ ਜੂਸ ਪੀਣ ਨੂੰ ਮਿਲ ਗਿਆ, ਤਾਕਤ ਹੈ। ਚਲੋ ਜੀ, ਆਪਾਂ ਸਬਜ਼ੀ ਬਣਦੀ ਹੈ, ਓਨਾ ਟਾਈਮ ਆਪਾਂ ਜੂਸ ਪੀਂਦੇ ਹਾਂ। ਲੋ ਜੀ, 2 ਮਿੰਟ ਹੋ ਚੁੱਕੇ ਨੇ ਤੇ ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ ਹੈ, ਕਿੰਨੀ ਵਧੀਆ। ਕੋਈ ਵੀ ਨਹੀਂ ਕਹਿ ਸਕਦਾ ਕਿ ਆਪਾਂ ਇਹ ਤਰਬੂਜ ਦੇ ਛਿਲਕੇ ਦੀ ਸਬਜ਼ੀ ਬਣਾਈ ਹੈ। ਬਹੁਤ ਹੀ ਵਧੀਆ, ਦੇਖਣ 'ਚ ਇੰਨੀ ਟੇਸਟੀ ਲੱਗਦੀ ਹੈ, ਇੰਨਾ ਵਧੀਆ ਕਲਰ ਆਇਆ ਤੇ ਖਾਣ 'ਚ ਟੇਸਟੀ ਹੋਏਗੀ ਉਹ। ਤੇ ਆਪਾਂ ਗੈਸ ਕਰ ਦਿੰਦੇ ਹਾਂ ਬੰਦ ਤੇ ਆਪਾਂ ਚਲੋ ਜੀ ਡੈਡੀ ਨੂੰ ਰੋਟੀ ਨਾਲ ਸਰਵ ਕਰਕੇ ਡੈਡੀ ਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਬਣੀ ਹੈ। ਦੇਖਦੇ ਹਾਂ ਡੈਡੀ ਪਛਾਣਦੇ ਆ ਜਾਂ ਨਹੀਂ। ਤੁਸੀਂ ਵੀ ਘਰ 'ਚ ਜ਼ਰੂਰ ਬਣਾਇਓ ਤੇ ਖਾਇਓ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਜੀ। ਲੋ ਜੀ, ਕੜਾਹੀ ਤਾਰ ਲਈ ਥੱਲੇ ਤੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਥੋੜ੍ਹਾ ਚਾਟ ਮਸਾਲਾ ਮੈਂ ਪਾ ਦਿੱਤਾ ਸੀ ਉੱਪਰ ਪਹਿਲਾਂ ਤੇ ਇਹਨੂੰ ਕਰਾਂਗੇ ਮਿਕਸ। ਧਨੀਆ ਇਸ ਟਾਈਮ ਮੇਰੇ ਕੋਲ ਹੈ ਨਹੀਂ ਸੀ ਤੇ ਆਪਾਂ ਅਲੱਗ ਬਰਤਨ 'ਚ ਕੱਢ ਲਾਂਗੇ। ਲੋ ਜੀ, ਆਪਾਂ ਸਬਜ਼ੀ ਅਲੱਗ ਬਰਤਨ 'ਚ ਕੱਢ ਲਈ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ ਤੇ ਖਾ ਕੇ ਤਾਂ ਡੈਡੀ ਦੱਸਣਗੇ ਕਿਸ ਤਰ੍ਹਾਂ ਬਣੀ ਹੈ, ਪਰ ਕੇਰਾਂ ਦੇਖਣ 'ਚ ਸਾਨੂੰ ਬਹੁਤ ਵਧੀਆ ਸਬਜ਼ੀ ਲੱਗਦੀ ਹੈ। ਤੁਸੀਂ ਵੀ ਘਰ 'ਚ ਜ਼ਰੂਰ ਸਬਜ਼ੀ ਬਣਾਇਓ ਤੇ ਨਾਲ ਹੀ ਜੂਸ ਪੀਓ। ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਜਾਣਗੇ ਜੀ, ਨਾਲ ਤਾਂ ਤੁਹਾਨੂੰ ਤਾਕਤ ਆਊਗੀ, ਨਾਲ ਸਬਜ਼ੀ ਬਣ ਜੂਗੀ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਉਣਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਵੀਡੀਓ ਦੇਖ ਕੇ ਲਾਈਕ ਵੀ ਕਰ ਦਿਆ ਕਰੋ ਔਰ ਕਮੈਂਟ ਵੀ ਕਰ ਦਿਆ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ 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 ਧੰਨਵਾਦ ਜੀ।